ਨਸੀਬੋ, ਤੇਰੀ ਭੈਣ ਤਾਂ ਪਹਿਲਾਂ ਹੀ ਬਿਮਾਰ ਰਹਿੰਦੀ ਸੀ, ਦਾਰੂ ਤਾਂ ਐਵੇਂ ਬਦਨਾਮ ਹੈ। ਨਾਲੇ ਮੇਰੀ ਗੱਲ ਸੁਣ, ਜਿਹੜਾ ਆਇਆ ਨਾ ਇਹ ਦੁਨੀਆ ਤੇ ਉਹਨੇ ਤਾਂ ਜਾਣਾ ਹੀ ਹੈ।
ਉਹ ਜੇ ਵੇਚਾਂਗੇ ਇਹਨੂੰ, ਚਾਰ ਪੈਸੇ ਤੈਨੂੰ ਬਣਨਗੇ, ਚਾਰ ਪੈਸੇ ਮੈਨੂੰ ਬਣਨਗੇ। ਇਹਦੇ ਨਾਲ ਆਪਣਾ ਰੋਟੀ ਪਾਣੀ ਚੱਲੀ ਜਾਂਦਾ ਹੈ।
ਮੈਨੂੰ ਤਾਂ ਮੈਨੂੰ ਤਾਂ ਬਣ ਗਿਆ, ਤੈਨੂੰ ਬਾਹਲੇ ਬਣ ਗਿਆ। ਤੂੰ ਤਾਂ ਕੰਜਰ ਦੇ ਆਟੋ ਡੀ ਵਾਲੇ ਨਾਲ ਵੀ ਟੱਪ ਗਿਆ ਹੁਣ, ਬਾਹਲੇ ਪੈਸੇ ਲੈਣ ਲੱਗ ਗਿਆ।
ਨਾਲੇ ਨਾ ਮੈਨੂੰ ਵੱਧ ਘੱਟ ਨਾ ਬੋਲਿਆ ਕਰ, ਜਿੰਨੀ ਤੇਰੀ ਜ਼ਬਾਨ ਚੱਲਦੀ ਆ ਨਾ, ਓਨੇ ਹੱਥ ਚਲਾਇਆ ਕਰ ਨਾਲੇ।
ਸਹੀ ਕਿਹਾ ਇਹਨੇ, ਹਜੇ ਤਾਂ ਮੇਰੀ ਜ਼ਬਾਨ ਹੀ ਚੱਲਦੀ ਆ, ਹੱਥ ਤਾਂ ਹੁਣ ਚੱਲਣਗੇ। ਮੈਂ ਦੱਸੂ ਤੈਨੂੰ ਚੀਜ਼ ਮੈਂ ਕੀ ਆ। ਮੈਂ ਤਾਂ ਕਹਿੰਦੀ ਸੀ ਕਾਹਨੂੰ ਕਾਹਨੂੰ, ਨਾਲੇ ਪਿੰਡ 'ਚ ਥੂ ਥੂ ਤੇਰੇ ਤੇ ਹੀ ਹੋਊਗੀ।
ਜੇ ਮੇਰੇ ਦਾਰੂ ਛੱਡਣ ਨਾਲ ਨਾ ਘਰ ਵਸਦਾ, ਆ ਲੈ, ਮੈਂ ਅੱਜ ਤੋਂ ਬਾਅਦ ਨਾ ਇਹਨੂੰ ਹੱਥ ਵੀ ਨਹੀਂ ਲਾਉਂਦਾ। ਘਰ ਚੋਂ ਕਲੇਸ਼ ਦੂਰ ਹੋਣਾ ਚਾਹੀਦਾ। ਆ ਚੱਕ। ਜੇ ਅੱਜ ਤੋਂ ਚੰਡੀਗੜ੍ਹ ਵਾਂਗੂ ਪੰਜਾਬ 'ਚ ਵੀ ਸਸਤੀ ਹੁੰਦੀ ਨਾ, ਸਹੁੰ ਲੱਗੇ ਠੇਕਿਆਂ ਦੇ ਠੇਕੇ ਮੁਕਾ ਦਿੰਦਾ। ਹੁਣ ਲਾਈਏ ਹਿਸਾਬ। 350 ਅੱਜ ਦਾ। ਜੇ ਇੱਕ ਮਹੀਨੇ ਦਾ ਟੋਟਲ ਹਿਸਾਬ ਕਰੀਏ ਤਾਂ 10,000 ਰੁਪਈਆ ਹੋ ਗਿਆ, 10,000।
ਕੀ ਹਿਸਾਬ ਜਿਹਾ ਕਰੀ ਜਾਂਦੇ ਹੋ?
ਆਇਆ ਨਸੀਬ।
ਕਦੇ ਮੇਰੇ ਵਾਸਤੇ ਵੀ ਸੋਚ ਲਿਆ ਕਰੋ।
ਕੀ ਹੋ ਗਿਆ?
ਸਾਰਾ ਦਿਨ ਇਹਦੇ ਵਿੱਚ ਹੀ ਖੁੱਬੇ ਰਹਿੰਦੇ ਹੋਗੇ, ਤੁਹਾਨੂੰ ਮੇਰਾ ਧਿਆਨ ਹੈਗਾ ਕਿਸੇ ਪਾਸੇ?
ਕੋਈ ਗੱਲ ਨਹੀਂ, ਕਿਉਂ ਘਬਰਾਈ ਫਿਰਦੀ ਆ?
ਘਬਰਾਵਾਂ ਨਾ, ਹੋਰ ਕੀ ਕਰਾਂ ਮੈਂ?
ਐਸ਼ ਕਰੋ ਐਸ਼।
ਐਸ਼ ਇਹਦੇ ਨਾਲ ਨਹੀਂ ਹੁੰਦੀ ਗੀ।
ਦੁਨੀਆ ਤੇ ਕੋਈ ਪਤਾ ਨਹੀਂ ਕਦੋਂ ਪੜਾਕਾ ਜਿਹਾ ਪੈ ਜੇ। ਚਾਰ ਦਿਨ ਐਸ਼ ਦੇ ਕੱਢ ਲਾ, ਖੁਸ਼ ਰਿਹਾ ਕਰ ਖੁਸ਼।
ਖੁਸ਼ ਕਿਵੇਂ ਰਿਹਾ ਕਰਾਂ? ਤੜਕੇ ਤਾਂ ਤੁਸੀਂ ਡੱਫ ਲੈਂਦੇ ਹੋਗੇ, ਖੁਸ਼ ਕਿਹੜੇ ਵੇਲੇ ਹੋਵਾਂ? ਇੱਕ ਤੇਰੇ ਜਵਾਕ ਨੇ ਜਿਹੜੇ ਖਾਊਂ ਵੱਢੂ ਕਰਦੇ ਆ ਮੈਨੂੰ ਸਾਰੀ ਦਿਹਾੜੀ।
ਮੈਨੂੰ ਐਂ ਦੱਸ ਨਸੀਬੋ, ਮੈਂ ਤੈਨੂੰ ਕਿਤੇ ਕੁਛ ਕਿਹਾ?
ਨਹੀਂ, ਕੁਛ ਨਹੀਂ ਕਿਹਾ ਮੈਨੂੰ ਤੁਸੀਂ, ਪਰ ਮੈਨੂੰ ਆਹ ਨਹੀਂ ਚੰਗੀ ਲੱਗਦੀ ਤੁਹਾਡੀ।
ਇਹ ਮੈਨੂੰ ਬਹੁਤ ਵਧੀਆ ਲੱਗਦੀ ਆ ਨਾ।
ਕਿਉਂ ਵਧੀਆ ਲੱਗਦੀ ਹੈ ਫਿਰ ਇਹ ਵੀ ਦੱਸੋ, ਕੋਈ ਕਾਰਨ ਵੀ ਦੱਸੋ ਕਿਉਂ ਪੀਂਦੇ ਹੋ ਤੁਸੀਂ?
ਕਾਰਨ? ਕਾਰਨ ਨਸੀਬੋ ਇਹਦਾ ਕੋਈ ਨਹੀਂ, ਇਹ ਹੁਣ ਮੇਰੇ ਹੱਡਾਂ 'ਚ ਰਚ ਗਈ, ਇਹ ਰੋਮ ਰੋਮ 'ਚ ਰਚੀ ਪਈ ਆ ਹੁਣ ਮੇਰੇ ਇਹ।
5 ਸਾਲ ਹੋ ਗਏ ਮੈਨੂੰ ਤੁਹਾਡੇ ਨਾਲ ਵਿਆਹੀ ਨੂੰ, ਤੁਸੀਂ ਇੱਕ ਦਿਨ ਵੀ ਛੱਡੀ ਹੈ ਸ਼ਰਾਬ? ਇਸੇ ਸ਼ਰਾਬ ਕਰਕੇ ਮੇਰੀ ਭੈਣ ਮਰ ਗਈ।
ਨਸੀਬੋ, ਤੇਰੀ ਭੈਣ ਤਾਂ ਪਹਿਲਾਂ ਹੀ ਬਿਮਾਰ ਰਹਿੰਦੀ ਸੀ, ਦਾਰੂ ਤਾਂ ਐਵੇਂ ਬਦਨਾਮ ਹੈ। ਨਾਲੇ ਮੇਰੀ ਗੱਲ ਸੁਣ, ਜਿਹੜਾ ਆਇਆ ਨਾ ਇਹ ਦੁਨੀਆ ਤੇ ਉਹਨੇ ਤਾਂ ਜਾਣਾ ਹੀ ਹੈ, ਨਾ ਇੱਕ ਦਿਨ ਪਹਿਲਾਂ ਨਾ ਇੱਕ ਦਿਨ ਬਾਅਦ। ਮੈਂ ਕਿਹੜਾ ਇੱਥੇ ਬਹਿ ਜਾਊਂਗਾ, ਇੱਥੇ ਕਿਸੇ ਦੇ ਗੱਦ ਨਹੀਂ ਗੱਡੇ, ਐਸ਼ ਕਰੋ ਐਸ਼।
ਇਹ ਤਾਂ ਮੇਰਾ ਮਾਂ ਪਿਓ ਕਮਲਾ ਗਾ ਜਿਹੜਾ ਕੁੜੀਆਂ ਇਸੇ ਘਰ ਵਿੱਚ ਸਿੱਟੀ ਜਾਂਦਾ। ਉਹ ਤੁਹਾਡਾ ਛੜਾ ਨਹੀਂ ਅੱਜ ਨੂੰ ਵਿਆਹ ਨਾ ਲੈਂਦੇ ਤੁਸੀਂ, ਤਾਂ ਹੀ ਤਾਂ ਉਹ ਛੜਾ ਫਿਰਦਾ। ਇਹ ਤਾਂ ਮੇਰਾ ਮਾਂ ਪਿਓ ਬੇਵਕੂਫ ਆ ਜਿਹੜਾ ਇੱਥੇ ਸਿੱਟੀ ਜਾਂਦਾ ਰਹਿੰਦਾ ਕੁੜੀਆਂ ਨੂੰ।
ਚੱਲ ਚੱਲ, ਤੂੰ ਐਂ ਕਰ, ਰੋਟੀ ਬਣਾ ਜਾ ਕੇ।
ਵੈਸੇ ਤੁਹਾਡੇ ਨਾਲ ਕੌਣ ਗੱਲਾਂ ਚ ਆਵੇ, ਆ ਦਾਰੂ ਪੀ ਕੇ ਤਾਂ ਤੁਸੀਂ ਜਮੀ ਨਹੀਂ ਗੱਲਾਂ ਚ ਆਉਣ ਦਿੰਦੇ ਕਿਸੇ ਨੂੰ।
ਉਹ ਚੱਲ ਕੋਈ ਨਹੀਂ, ਤੂੰ ਰੋਟੀ ਬਣਾ ਜਾ ਕੇ।
ਕਿੱਥੇ ਫਸੀ ਆ, ਸਾਰਾ ਸਿਆਪਾ ਮੈਨੂੰ ਕਰਨਾ ਪੈਂਦਾ। ਉਹ ਮਹਾਰਾਣੀ ਮੇਰੀ ਸੱਸ ਸਾਰਾ ਦਿਨ ਬੁੜੇ ਕੋਲ ਹੀ ਚੜੀ ਰਹਿੰਦੀ ਆ ਚੁਬਾਰੇ 'ਚ। ਕਿੱਥੇ ਇਹਨਾਂ ਕੰਜਰਾਂ 'ਚ ਫਸੀ ਆ, ਸਾਰਾ ਸਿਆਪਾ ਕੱਲੀ ਨੂੰ ਕਰਨਾ ਪੈਂਦਾਗਾ। ਵਿਚੋਲੇ ਨੇ, ਬੇੜੀ ਬੈਠੀ ਵਾਲੇ ਨੇ ਕੁਛ ਵੀ ਨਹੀਂ ਦੇਖਿਆ। ਹਾਏ ਵੇ ਤੇਰਾ ਕੰਜਰਾ, ਆ ਮੈਂ ਕਰੀ ਕੀ ਜਾਨੀ ਆ? ਤੂੰ ਹੀ ਲਾ ਹੁਣ ਝਾੜੂ। ਸਾਰਾ ਦਿਨ ਮੇਰਾ ਸਿਆਪਾ ਕਰਦੇ ਦਾ ਲੰਘ ਜਾਂਦਾ ਇੱਥੇ। ਉਹ ਤੇਰੀ ਮਾਂ ਡੱਕਾ ਨਹੀਂ ਤੋੜਦੀ ਹੈਗੀ ਗੀ। ਕਹਿ ਦਿਆ ਕਰ। ਆ ਗੁੰਗਾ ਜਾ, ਇਹ ਵੀ ਇਗਨੋਰ ਕਰਕੇ ਲੰਘ ਜਾਂਦਾ। ਕੋਈ ਨਹੀਂ ਸੁਣਦਾ ਹੈਗਾ ਮੈਨੂੰ ਇਸ ਘਰ 'ਚ। ਮੈਨੂੰ ਲੱਗਦਾ ਮੈਨੂੰ ਜੁੱਲੇ ਬਿਸਤਰਾ ਚੱਕ ਕੇ ਨਾ ਜਾਣਾ ਹੀ ਪਊਗਾ ਇੱਥੋਂ। ਕਿੱਥੇ ਫਸੀ ਐ ਇਹਨਾਂ 'ਚ, ਕੁਛ ਵੀ ਨਹੀਂ ਦੇਖਿਆ ਹੈਗਾ। ਇਹੋ ਜਿਹੀ ਸੀ ਮੈਂ ਤਾਂ ਕੂੰਜ ਵਰਗੀ, ਇਹਨਾਂ 'ਚ ਫਸਾਤਾ।
ਕੀ ਬੋਲੀ ਜਾਂਦੀ ਹੈਗੀ?
ਕੁਛ ਨਹੀਂ ਮੰਮੀ, ਮੈਂ ਕਹਿੰਦੀ ਤੁਸੀਂ
ਨੂੰਹ ਹੈਗੀ, ਨੂੰਹ ਬਣ ਕੇ ਰਹਿ, ਠੀਕ ਹੈ ਨਾ? ਜ਼ਿਆਦਾ ਸੱਸ ਬਣਨ ਦੀ ਜ਼ਰੂਰਤ ਨਹੀਂਗੀ।
ਨੂੰਹ ਆ, ਨੂੰਹ ਬਣ ਕੇ ਰਹਿਨੀ ਆ। ਨਹੀਂ ਮੈਂ ਦੱਸ ਦਿੰਦੀ ਮੈਂ ਚੀਜ਼ ਕੀ ਹੈਗੀ।
ਕੀ ਚੀਜ਼ ਹੈਗੀ? ਕੀ ਦੱਸੇਂਗੀ? ਦੱਸ।
ਇੱਕ ਤਾਂ ਮੰਮੀ ਤੂੰ 12 ਵਜੇ ਉੱਤਰ ਕੇ ਆਈ ਆ, ਮਾੜਾ ਮੋਟਾ ਡੱਕਾ ਤੜਵਾ ਦਿਆ ਕਰ ਘਰ ਦਾ।
ਮੈਂ ਨਹੀਂ ਕਰਦੀ ਕੰਮ, ਮੈਂ ਇਸ ਘਰ ਦੀ ਮਾਲਕਣ ਹੈਗੀ।
ਤੇ ਫਿਰ ਮੈਂ ਕਿਹੜਾ ਨੌਕਰ ਆਂਗੀ?
ਮੈਨੂੰ ਨਹੀਂ ਪਤਾ ਗਾ।
ਪਰ ਮੈਥੋਂ ਵੀ ਨਹੀਂ ਹੁੰਦਾ, ਆ ਪਿਆ ਗਾ ਸਿਆਪਾ। ਹੁਣ ਕੀ ਕਰਾਂ ਇਹਨਾਂ ਦਾ ਮੈਂ? ਇੱਕ ਤਾਂ ਉਹ ਗੂੰਗਾ ਮੇਰੇ ਪੱਲੇ ਪਾਤਾ, ਉਹ ਵੀ ਨਹੀਂ ਬੋਲਦਾ। ਜੇ ਮੇਰੇ ਹੁੰਦੇ ਇਹ ਕੁਛ ਹੋਇਆ ਹੁੰਦਾ ਨਾ, ਇਹ ਬੁੜਾ ਕਰਕੇ ਦਿਖਾਉਂਦਾ ਵਿਆਹ। ਸਾਰਿਆਂ ਨੂੰ ਮੂਹਰੇ ਲਾਈ ਰੱਖਦੀ। ਕੋਈ ਨਾ, ਇਹਨੂੰ ਤਾਂ ਮੈਂ ਦੱਸੂ। ਆਪਦੀ ਮਾਂ ਨੂੰ ਫੋਨ ਲਾਉਣੀ ਆ ਜਾ ਕੇ।
ਉਹ ਹੈਪੀ,
ਹਾਂ ਜੀ।
ਉਹ ਕੀ ਹਾਲ ਏ ਤੇਰੇ?
ਵਧੀਆ ਵਧੀਆ, ਆਇਆ ਨੰਗਿਆ।
ਓਏ ਹੋਰ ਫਿਰ ਘਰ ਪਰਿਵਾਰ ਠੀਕ ਹੈ?
ਹੋਰ ਹੋਰ ਵਧੀਆ, ਤੂੰ ਦੱਸ ਕਿਵੇਂ ਆ?
ਠੀਕ ਹੈ।
ਠੀਕ ਹੈ।
ਐਂ ਕਰ ਯਾਰ, ਇਹਨੂੰ ਦੇਖ ਮਾੜਾ ਮੋਟਾ ਜਿਹਾ ਕੀ ਕਰਨ ਵਾਲਾ ਇਹਦਾ।
ਹਾਂ। ਆ ਕਿੱਥੋਂ ਕੱਢ ਲਿਆਂਦਾ ਕੁਆੜ?
ਉਹ ਇਹ ਵੀ ਕਬਾੜ ਕੱਢ ਕੇ ਲਿਆਉਣ, ਕਬਾੜ ਨਹੀਂ ਹੈਗਾ ਇਹ। ਨਾਲੇ ਪੂਰਾ 50,000 ਦਾ ਵੇਚਾਂਗੇ ਆਪਾਂ, 50,000 ਦਾ ਟੋਪੀ ਆਪਾਂ।
ਹਾਂ। ਅੱਛਾ, ਬਾਲੀਆਂ ਅੱਜ ਬਾਲੀ ਚੇਪੀ ਧਰਦਾ।
ਉਹ ਚੇਪੀ ਧਰਨੀ ਪੈਂਦੀ ਆ, ਤੈਨੂੰ ਕੀ ਪਤਾ ਹੈਗਾ।
ਪਤਾ ਨੀ ਕਿੱਥੋਂ ਕੱਢ ਕੇ ਲਿਆਉਣਾ ਇਹ ਜੇ। ਚੱਲ ਕਰ ਦਿੰਨੇ ਆ ਕੋਈ ਨਾ। ਹੋਰ?
ਠੀਕ ਆ, ਵਧੀਆ। ਉਹ ਜੇ ਵੇਚਾਂਗੇ ਇਹਨੂੰ ਚਾਰ ਪੈਸੇ ਤੈਨੂੰ ਬਣ ਗਏ, ਚਾਰ ਪੈਸੇ ਮੈਨੂੰ ਬਣ ਗਏ, ਇੰਨੇ ਨਾਲ ਆਪਣਾ ਰੋਟੀ ਪਾਣੀ ਚੱਲੀ ਜਾਂਦਾ ਹੈ।
ਮੈਨੂੰ ਤਾਂ ਬਣ ਗਿਆ, ਤੈਨੂੰ ਬਾਲੇ ਬਣ ਗਿਆ। ਤੂੰ ਤਾਂ ਕੰਜਰ ਦੇ ਆਟੋ ਡੀ ਵਾਲੇ ਨਾਲ ਵੀ ਟੱਪ ਗਿਆ ਹੁਣ, ਬਾਲੇ ਪੈਸੇ ਲੈਣ ਲੱਗ ਗਿਆ। ਇੰਨੀ ਚੇਪੀ ਨਾ ਤੇਰਾ ਕਰ, ਬੰਦਾ ਕਹਿੰਦਾ ਦੇਖ ਲਿਆ ਕਰ ਮਾੜਾ ਜਿਹਾ।
ਉਹ ਚੱਲ ਤੂੰ ਮੋਟਰਸਾਈਕਲ ਦੇਖ ਯਾਰ, ਇਹਨੂੰ ਮਾੜਾ ਮੋਟਾ ਕਰ, ਇਹਦਾ ਕੀ ਕਰਨ ਵਾਲਾ ਹੈਗਾ, ਬਾਹਲੀਆਂ ਗੱਲਾਂ ਨਾ ਮਾਰ ਤੂੰ।
ਉਹ ਤਾਂ ਕਰ ਦਿੰਦੇ ਹੈਗੇ। ਹਾਂ, ਧੋ ਤਾਂ ਦਿੰਦੇ ਆ, ਵਧੀਆ ਬਣਾ ਦਿੰਦੇ ਆ, ਸੁਰਖੀ ਬਿੰਦੀ ਲਾ ਦਿੰਦੇ ਆ ਤੇ ਆਪਾਂ ਪੂਰੀ।
ਮੈਂ ਕਹਿੰਦਾ ਯਾਰ ਜਿਵੇਂ ਸੱਜ ਵਿਆਹੀ ਨਹੀਂ ਆਉਂਦੀ, ਬਸ ਉਵੇਂ ਬਣਾ ਦੇ ਇਹਨੂੰ ਆਪਾਂ।
ਹਾਂ, ਬਸ ਠੀਕ ਆ। ਨਾ ਮੈਂ ਕੋਈ ਗਾਹਕ ਹੈਗਾ, ਮੈਂ ਕਿਆ ਵੀ ਦੂੰ, ਮੈਂ 1000 ਰੁਪਇਆ ਲਊਂਗਾ।
ਉਹ ਤਾਂ ਮੈਂ ਆਪ ਦੇਖ ਲੂੰ ਯਾਰ ਮਾੜਾ ਮੋਟਾ, ਤੂੰ ਕੱਲਾ ਮੋਟਰਸਾਈਕਲ।
ਮੈਨੂੰ ਨਾ ਪੈਸੇ ਦੀ ਮੂੰਹ ਚੇਪੀ ਧਰੀ ਜਾ ਲੋਕਾਂ ਦੇ। ਚੰਗਾ ਕਰ ਦਿੰਦਾ ਕੋਈ ਨਾ।
ਉਹ ਤੈਨੂੰ ਸਮਰਾਈ ਦੇ ਦਊਂਗਾ ਹੀ ਹੁਣ।
ਸਮਰਾਈ ਦੇ ਤਾਂ ਦਏਗਾ।
ਹਾਂ, ਨਾਲੇ ਬਾਹਲੇ ਪਰਦੇ ਨਾ ਖੋਲਿਆ ਕਰ ਮੇਰੇ।
ਕਰ ਦਿੰਨੇ ਆ। ਚੰਗਾ।
ਹਾਂ, ਪਹਿਲੀ ਕਿੱਕ ਤੇ ਸਟਾਰਟ ਮੇਰਾ ਬਾਕਸਰ, ਹੋਰ ਦੱਸ ਕੀ ਭਾਲਦੀ। ਉਹ ਲੈ ਵੀ ਗੱਗਾ ਸਿਆਂ, ਤਿੰਨ ਤਾਂ ਬਣ ਗਏ ਆਪਣੇ ਕੋਲ ਮੋਟਰਸਾਈਕਲ, ਤਿੰਨ ਬਣ ਗਈਆਂ ਸਕੂਟਰੀਆਂ, ਪੂਰੇ 2.5-3 ਲੱਖ ਦਾ ਸਮਾਨ ਪਿਆ ਆਪਣੇ ਕੋਲ।
ਨਾ ਇਹ ਕਬਾੜ ਲਿਆ ਲਿਆ ਕੇ ਖੜਾ ਕਰੀ ਜਾਂਦਾ ਗਾ ਤੇ ਗੰਦ ਤੈਨੂੰ ਦੀਂਦਾ ਨੀ? ਝਾੜੂ ਵੀ ਨੀ ਕਿਤੇ ਲੱਗਦਾਗਾ।
ਭਾਬੀ ਤੈਨੂੰ ਕਬਾੜ ਲੱਗਦਾ ਇਹ, ਮੇਰਾ ਤਾਂ ਇਹ ਉਹ ਹੈ ਰੁਜ਼ਗਾਰ ਹੈ।
ਲੈ ਰੋਜ਼ਗਾਰ ਹੈਗਾ, ਲਿਆ ਲਿਆ ਕੇ ਖੜਾ ਕਰ ਰੱਖਿਆ, ਅਗਲਾ ਕੋ ਕਬਾੜ ਖਾਨਾ ਖੋਲ ਰੱਖਿਆ ਇਹਨਾਂ ਨੇ ਤਾਂ।
ਕਬਾੜਖਾਨਾ ਖੋਲ ਰੱਖਿਆ, ਕਬਾੜ ਲੱਗਦਾ ਤੈਨੂੰ ਆਹ ਹੈ?
ਤੇ ਹੋਰ ਕੀ ਆ ਇਹ?
50-50 ਹਜ਼ਾਰ ਦੀ ਸਕੂਟਰੀਆਂ ਨੇ, ਜੇ ਤੂੰ ਖਰੀਦਣ ਜਾਵੇਂ ਨਾ ਤੈਨੂੰ ਤਾਂ ਪਤਾ ਲੱਗੇ, ਤੂੰ ਤਾਂ ਘਰੇ ਬੈਠੀ ਕਹਿ ਦਿੰਨੀ ਐ।
ਹੈਗੀ ਆ। ਪਤਾ ਰਿਸ਼ਤੇਦਾਰ ਕੀ ਕਹਿੰਦੇ ਨੇ? ਕਹਿੰਦੇ ਕਬਾੜ ਖਾਨਾ ਖੋਲ ਰੱਖਿਆ ਇੱਥੇ, ਨਾਲੇ ਆਂਢੀ ਗੁਆਂਢੀ ਬੋਲਦੇ ਆਗੇ। ਲੋਕਾਂ ਦੀਆਂ ਸੌ ਸੌ ਗੱਲਾਂ ਸੁਣਨੀਆਂ ਪੈਂਦੀਆਂ ਨੇ।
ਭਾਬੀ ਤੈਨੂੰ ਸੌ ਸੌ ਗੱਲਾਂ ਸੁਣਨੀਆਂ ਪੈਂਦੀਆਂ ਨੇ, ਨਾਲੇ ਇਹਨਾਂ ਨੂੰ ਕਬਾੜ ਦੱਸਦੀਆਂ। ਜਿਹੜਾ ਤੇਰਾ ਸੁਰਖੀ ਪਾਊਡਰ ਆਉਂਦਾ ਨਾ, ਉਹ ਬਾਈ ਨਹੀਂ ਲੈ ਕੇ ਆਉਂਦਾ, ਆਹਾ ਲੈ ਕੇ ਆਉਂਦੇ ਨੇ ਆਹਾ।
ਲੈ ਕੇ ਆਉਂਦੇ ਆ ਆਹ।
ਬੋਲਣ ਨੂੰ ਤੂੰ ਕੀ ਕਹਿਨੀ ਐ?
ਬੇ ਦਿਉਰਾ, ਤੂੰ ਤਾਂ ਗੁੱਸੇ ਹੀ ਕਰ ਗਿਆ, ਮੈਂ ਤਾਂ ਉਹੀ ਚੌੜ ਕਰੀ ਜਾਂਦੀ ਸੀ ਤੇਰੇ ਨਾਲ।
ਭਾਬੀ ਤੂੰ, ਮੈਂ ਤੇਰਾ ਗੁੱਸਾ ਕਦੇ ਵਾਸਤੇ ਨਹੀਂ ਕਰਦਾ, ਨਾਲੇ ਤੇਰਾ ਗੁੱਸਾ ਕਰੂੰ ਫਿਰ ਤੂੰ ਰਿਸ਼ਤਾ ਕਿਵੇਂ ਕਰਾਏਂਗੀ ਮੈਨੂੰ?
ਲੈ ਉਹਨੂੰ ਤਾਂ ਤੁਸੀਂ ਦੋ ਦੋ ਵਾਰੀ ਘੋੜੀ ਚੜਾਤਾ, ਉਦੋਂ ਆਪਦੇ ਬਾਰੇ ਸੋਚ ਲੈਂਦਾ।
ਓਏ ਉਹੀ ਚੜ ਗਿਆ ਦੋ ਦੋ ਵਾਰੀ ਘੋੜੀ, ਫੇਰ ਕੀ ਹੁੰਦਾ ਜੇ ਚੜ ਗਿਆ ਹਨਾ? ਹੁਣ ਤੂੰ ਮੇਰਾ ਕੁਛ ਕਰਦੀ ਨਹੀਂ।
ਹੁਣ ਤੇਰਾ ਮੈਂ ਕੀ ਕਰਾਂ? ਕੋਈ ਮੰਨੇ ਤਾਂ ਫੇਰ ਹੀ ਹੈਗਾ, ਕੋਈ ਮੰਨਦਾ ਨਹੀਂ ਤੁਹਾਨੂੰ।
ਉਹ ਕੋਈ ਪੇਕਿਆਂ ਤੋਂ ਟੁੱਟੀ ਭੱਜੀ ਮੇਰੇ ਵਾਸਤੇ ਲਿਆ ਦੇ ਕੋਈ।
ਜਿਹੜੀ ਮੈਂ ਆਈ ਆ ਨਾ, ਇਸੇ ਕੰਨੀ ਧਿਆਨ ਦੇ ਲਓ ਮਾੜਾ ਮੋਟਾ।
ਹਾਂ। ਅੱਛਾ ਭਾਬੀ, ਹੁਣ ਮੈਂ ਤੇਰੇ ਕੰਨੀ ਧਿਆਨ ਦਵਾਂ ਹੈ।
ਬੇ ਤੂੰ ਤਾਂ ਪੁੱਠਾ ਹੀ ਸੋਚਦਾਗਾ, ਤਾਂ ਹੀ ਤਾਂ ਤੇਰਾ ਵਿਆਹ ਨਹੀਂ ਹੁੰਦਾਗਾ, ਤਾਂ ਹੀ ਤਾਂ ਹੁਣ ਤੇ ਤੂੰ ਛੜਾ ਫਿਰਦਾਗਾ।
ਛੜਾ ਛੜਾ ਕੇ ਨਾ ਸਮਝੀ ਭਾਬੀ, ਕੱਲ ਕਰੇ ਵਾਪਰਾਇਆ ਪੂਰਾ ਟਰੱਕ ਨਿਆਣਿਆਂ ਦਾ ਇੱਕ ਵਿੱਚ ਦਾਜ ਦੇ ਆਇਆ।
ਸਾਰਾ ਦਿਨ ਨਹੀਂ ਸਿਆਪਾ ਲੋਟ ਆਉਂਦਾ ਹੈਗਾ। ਹਜੇ ਤਿੰਨ ਟੋਕਰੇ ਆਹ ਭਰੇ ਆ, ਹਜੇ 10 ਟੋਕਰੇ ਹੋਰ ਪਏ ਆ ਪਾਉਣ ਵਾਲੇ। ਸਾਰਾ ਕੰਮ ਕੱਲੀ ਤੇ ਹੋ ਜਾਂਦਾ। ਦੱਸ ਮੈਂ ਕਿਹੜਾ ਕੱਲੀ ਦੂਰੀ ਦੂਰੀ ਵਾਰ ਦੁੱਧ ਪੀਨੀ ਹੈਗੀ। ਕੋਈ ਨਹੀਂ ਹੱਥ ਲਾਉਂਦਾ ਹੈਗਾ, ਕੱਲੀ ਨੂੰ ਕਰਨਾ ਪੈਂਦਾ ਸਿਆਪਾ। ਕਿੱਥੇ ਫਸਾਇਆ ਮੈਨੂੰ ਇਹਨਾਂ ਦੇ ਕੰਜਰਾਂ ਦੇ। ਆ ਆਉਂਦਾਗਾ, ਇਹਨੂੰ ਕਹਿਣੀ ਜੀ ਮੇਰੀ ਗੱਲ ਸੁਣਿਓ, ਆਹ ਟੋਕਰਾ ਚੱਕ ਕੇ ਪਾ ਕੇ ਆਇਆ ਮੈਂ ਇਸ ਨੂੰ। ਮੇਰੀ ਗੱਲ ਸੁਣ ਲੈ, ਮੈਨੂੰ ਕੱਲੀ ਨੂੰ ਸੁੱਕ ਕੇ ਨਹੀਂ ਦਿੱਤਾ ਹੋਇਆਗਾ ਕੰਮ, ਹੋਰ ਕੀ। ਇਹਦੇ ਨਾਲ ਬਿੱਜੂ ਨਾਲ ਕੀ ਮੱਥਾ ਮਾਰਾਂ, ਇਹਦੇ ਨਾਲ ਮੱਥਾ ਮਾਰਨਾ ਤਾਂ ਕੰਧ 'ਚ ਸਿਰ ਮਾਰਨਾ।
ਉਹ ਭਾਈ ਕੀ ਗੱਲ ਹੋ ਗਈ, ਕਿਉਂ ਘੂਰੀ ਜਾਂਦੇ ਹੋ ਮੁੰਡੇ ਨੂੰ?
ਤੇ ਬਾਪੂ ਜੀ ਘੂਰਦੀ ਨਹੀਂ ਸੀ, ਮੈਂ ਤਾਂ ਕੋਈ ਗੱਲ ਕਰਦੀ ਸੀ। ਮਾਂ ਮੇਰੇ ਨਾਲ ਨੀਰੀ ਪਵਾ ਦੇ, ਉਹ ਤਾਂ ਐਂ ਟੱਪ ਗਿਆ, ਗੱਲ ਹੀ ਨਹੀਂ ਸੁਣਦਾ ਮੇਰੀ। ਨਾਲੇ ਬਾਪੂ ਤੁਸੀਂ ਵੀ ਮੈਂ ਤੁਹਾਡੇ ਨਾਲ ਨਾ ਕੋਈ ਗੱਲ ਕਰਨੀ ਹੈਗੀ ਜ਼ਰੂਰੀ।
ਕੀ ਗੱਲ ਕਰਨੀ ਆ ਭਾਈ ਇਹੋ ਜੀ ਹੁਣ?
ਬਾਪੂ ਮੈਂ ਤਾਂ ਐਂ ਕਹਿੰਦੀ ਸੀ, ਮਾੜਾ ਮੋਟਾ ਤੁਸੀਂ ਉਹਨੂੰ ਸਮਝਾਇਆ ਕਰੋ ਨਾ।
ਕਿਹਨੂੰ?
ਬੇਬੇ ਨੂੰ।
ਤੁਸੀਂ ਵੀ ਫਿਰ ਮਾੜਾ ਮੋਟਾ ਸੋਚ ਕੇ ਬੋਲੋ ਭਾਈ, ਉਹਨੂੰ ਕੌਣ ਹੁੰਦਾ ਹੈ? ਤੁਹਾਡੀ ਮਾਂ ਹੈ।
ਹਾਂ, ਮੇਰੀ ਮੰਮੀ ਨੂੰ ਸਮਝਾਇਆ ਕਰੋ, ਮੈਂ ਤਾਂ ਐਂ ਕਹਿੰਦੀ ਸੀਗੀ।
ਹਾਂ, ਐਂ ਕਹੋ ਨਾ ਫਿਰ।
ਤੇ ਸਾਰਾ ਕੰਮ ਮੈਨੂੰ ਕੱਲੀ ਨੂੰ ਕਰਨਾ ਪੈਂਦਾਗਾ, ਤੇ ਉਹਨੂੰ ਕਹਿੰਦਾ ਮਾੜਾ ਮੋਟਾ ਪਸ਼ੂਆਂ ਦਾ ਤਾਂ ਸੰਭਾਲ ਲਿਆ ਕਰੇ, ਚੱਲ ਮੈਂ ਚੁੱਲ੍ਹੇ ਦਾ ਕਰ ਲੈਣੀ ਹੈਗੀ।
ਕੋਈ ਨਹੀਂ, ਉਹਨੂੰ ਵੀ ਬਥੇਰੇ ਕੰਮ ਕਰਦੀ ਆ ਉਹ, ਕੋਈ ਵਿਹਲੀ ਨਹੀਂ ਹੈਗੀ ਉਹ।
ਨਾਲੇ ਬਾਪੂ ਤੁਸੀਂ ਉਹਨੂੰ ਦੇਖ ਲਓ, ਨਾਲੇ ਦੇਖ ਲਓ ਮੈਨੂੰ। ਉਹਨੂੰ ਤਾਂ ਕਿੰਨਾ ਟਾਈਮ ਹੋ ਗਿਆ ਵਿਆਹ ਕੇ ਆਈ ਨੂੰ, ਮੈਨੂੰ ਹਜੇ ਸਾਲ ਨਹੀਂ ਹੋਇਆ ਹੈਗਾ। ਮੇਰਾ ਹਾਲ ਦੇਖ ਕੀ ਹੋਇਆ ਪਿਆਗਾ, ਨਾ ਮੇਰੇ ਬਾਹਾਂ 'ਚ ਚੂੜੀਆਂ, ਨਾ ਮੈਂ ਐ ਰਹਿੰਦੀ ਆ ਰੋਲੀ ਖੋਲੀ ਕੰਮ 'ਚ। ਉਹ ਮਹਾਰਾਣੀ ਦੇਖ ਲਓ, ਸਾਰਾ ਦਿਨ ਐ ਰਹਿੰਦੀ ਆ ਜਿਵੇਂ ਹੁਣੇ ਹੁਣੇ ਸੱਜਰੀ ਵਿਆਹੀ ਹੁੰਦੀ ਆ। ਉਹਨੂੰ ਵੀ ਕਹਿ ਦਿਆ ਕਰੋ ਮਾੜਾ ਮੋਟਾ ਕੰਮ ਕਰ ਲਿਆ ਕਰ। ਕੱਲੀ ਮੈਂ ਨੀ ਖਾਂਦੀ ਪੀਂਦੀ ਹੈਗੀ, ਸਾਰਾ ਮੈਨੂੰ ਕਰਨਾ ਪੈਂਦਾ ਸਿਆਪਾ ਇੱਥੇ ਇਹਨਾਂ ਦਾ।
ਇੰਨਾ ਨਹੀਂ ਬੋਲੀਦਾ ਹੁੰਦਾ ਭਾਈ, ਇੰਨਾ ਨਹੀਂ ਬੋਲੀਦਾ ਹੁੰਦਾ। ਕੋਈ ਨਹੀਂ, ਮੈਂ ਸਮਝਾ ਦੂੰਗਾ।
ਅੱਜ ਤਾਂ ਝੋਟੇ ਇਹਨੂੰ ਵੇਚ ਕੇ ਆਈਏ, ਝੋਟੇ ਨੂੰ ਇਹ ਤੋਂ ਵੜਦੇ ਆ ਪੈਸੇ। ਆਹ! ਗੱਗਾ ਸਿਆ ਯਾਰੇ ਹੀ ਬੰਨ ਤੇ।
ਕਿੱਧਰ ਜਾਣਾ ਹੁਣ?
ਹੋਰ ਬਾਈ?
ਠੀਕ ਆ ਗੱਗੇ, ਕਿੱਧਰ ਜਾਣਾ ਹੁਣ ਤੂੰ?
ਉਹ ਮੈਂ ਤਾਂ ਮੋਟਰਸਾਈਕਲ ਦਿਖਾਉਣ ਜਾਂਦਾ ਸੀ, ਕਿਸੇ ਨੇ ਲੈਣਾ ਸੀਗਾ ਇਹਨੂੰ।
ਠੀਕ ਆ, ਠੀਕ ਆ, ਦੇ ਆ।
ਹਾਂ, ਤੇ ਨਾਲੇ ਬਾਈ ਜਦ ਤੂੰ ਘਰ ਕੰਨੀ ਧਿਆਨ ਦੇ ਦੇ ਨਾ, ਕੀ ਤੂੰ ਦਾਰੂ ਜੀ ਪੀ ਜਾਂਦਾ ਯਾਰ?
ਕੀ ਹੋ ਗਿਆ?
ਹੋਰ ਘਰ ਖਰਾਬ ਕਰੀ ਜਾਂਦਾ। 600-600 ਦੀ ਬੋਤਲ ਲਿਆਉਣਾ ਯਾਰ, 300-300 ਦੀ ਕਿਤੇ। ਐ ਨਾ ਨਾ ਕਰਿਆ ਕਰ।
ਗੱਗੇ ਮੇਰੀ ਗੱਲ ਸੁਣ, ਮੈਂ ਤੈਨੂੰ ਕਿਤੇ ਕੁਛ ਟੋਕਿਆ? ਤੂੰ ਆਪਦਾ ਕੰਮ ਕਰੀ ਚੱਲ, ਮੈਨੂੰ ਟੋਕਣ ਦੀ ਜ਼ਰੂਰਤ ਨਹੀਂ ਹੈਗੀ, ਸਮਝ ਗਿਆ?
ਉਹ ਬਾਈ ਨਹੀਂ ਮੈਨੂੰ ਟੋਕਿਆ ਤੂੰ, ਮੈਨੂੰ ਪਤਾ ਹੈ, ਪਰ ਹੁਣ ਇਹ ਘਰ ਥੋੜੀ ਖਰਾਬ ਕਰਨਾ ਆਪਾਂ। ਹੁਣ ਸਮਝਾਉਂਦਾ ਮੈਂ ਥੋੜੀ ਚੰਗਾ ਲੱਗਦਾ ਤੈਨੂੰ, ਕਿੱਥੇ ਤਾਂ ਤੂੰ ਮੈਨੂੰ ਸਮਝਾਉਣਾ ਸੀ।
ਚੱਲ ਤੂੰ ਜਾ ਯਾਰ, ਆਪਦਾ ਕੰਮ ਕਰ।
ਕੰਮ ਕਰ। ਚੱਲ ਵਗ ਜਾ, ਬਹਿ ਜਾ ਅੰਦਰ, ਪੈ ਪੂਜਾ, ਰਜਾਈ ਰਜੂਈ ਲੈ ਲੈ, ਠੰਡ ਠੁੰਡ ਹੈਗੀ ਆ।
ਤੂੰ ਮੇਰੀ ਗੱਲ ਸੁਣ, ਬਾਹਲੀਆਂ ਮੱਤਾਂ ਨਾ ਦਿਆ ਕਰ, ਤੂੰ ਆਪਦਾ ਕੰਮ ਕਰ ਜਾ।
ਉਹ ਕੰਮ ਹੀ ਕਰਦਾ ਬਾਈ, ਪੂਰਾ 60,000 ਰੁਪਇਆ ਲੈ ਕੇ ਆਊਂ ਅੱਜ, 60,000 ਰੁਪਇਆ ਵੱਟ ਕੇ ਲਿਆਉਂ ਇਹਦਾ। ਜਾ ਵਗ ਜਾ ਬਾਈ, ਪੈ ਜਾ।
ਨਾ ਕੀ ਕਹਿੰਦਾ ਸੀ ਗੱਗਾ?
ਕੀ ਕਹਿੰਦਾ ਸੀ?
ਮੈਂ ਸਾਰਾ ਸੁਣ ਲਿਆ, ਸ਼ਰਾਬ ਪਿੱਛੇ ਕਹਿੰਦਾ ਸੀਗਾ। ਨਾ ਤੁਸੀਂ ਛੱਡ ਨਹੀਂ ਸਕਦੇਗੇ, ਨਾ ਤੁਸੀਂ ਕੰਮ ਦੇ ਹੱਥ ਲਾਉਣੇ ਆਓਗੇ, ਉੱਪਰ ਚੜ ਜਾਂਦੇ ਹੋਗੇ, ਸ਼ਰਾਬ ਤੜਕੀ ਪੀਣ ਲੱਗ ਜਾਂਦੇ ਹੋਗੇ।
ਨਸੀਬੋ, ਤੈਨੂੰ ਕਿੰਨੇ ਵਾਰੀ ਕਿਹਾ ਵੀ ਮੇਰਾ ਦਾਰੂ ਬਿਨਾਂ ਨਹੀਂ ਸਰਦਾ, ਨਾ ਟੋਕਿਆ ਕਰ ਤੂੰ ਮੈਨੂੰ। ਨਾਲੇ ਇੱਕ ਗੱਲ ਹੋਰ ਸੁਣ, ਤੇ ਮੈਨੂੰ ਆਹ ਨੂੰਹ ਨੇ ਹੁਣ ਲਾਂਭਾ ਦਿੱਤਾ ਵੀ ਤੂੰ ਕੰਮ ਨਹੀਂ ਕਰਦੀ। ਤੂੰ ਵੀ ਮਾੜਾ ਮੋਟਾ ਡੱਕਾ ਤੜਾ ਲਿਆ ਕਰ ਉਹਦੇ ਨਾਲ। ਚਾਰ ਦੇ ਟੋਕਰੇ ਕੱਲੇ ਕੱਲੀ ਭਰੀ ਜਾਂਦੀ ਸੀਗੀ, ਡੰਗਰ ਪਸ਼ੂ ਵੱਲੋਂ ਵੀ ਹੋ ਜਾ ਕਰ ਤੂੰ।
ਤੈਨੂੰ ਕੀ ਪਤਾਗਾ, ਆਪ ਤਾਂ ਸ਼ਰਾਬ ਪੀ ਕੇ ਪੈ ਜਾਣਾ ਟੱਪ ਕੇ ਤੜਕੀ। ਸਾਰਾ ਘਰ ਦਾ ਕੰਮ ਕਰਦੀ ਆ, ਉਹ ਤਾਂ ਲਾਵਾ ਲੁੱਤ ਲਾਈ ਲਾਈ ਜਾਂਦੀ ਰਹਿੰਦੀ ਇੱਕ ਦੂਜੇ ਦੇ, ਉਹਨੂੰ ਹੋਰ ਕੋਈ ਕੰਮ ਹੀ ਹੈ ਨਹੀਂਗਾ।
ਤੁਹਾਡੇ ਕੋਲੇ ਲੜਾਈ ਤੋਂ ਬਿਨਾਂ ਕੰਮ ਨਹੀਂ ਹੈਗਾ ਕੋਈ, ਸਾਰਾ ਦਿਨ ਕਲੇਸ਼ ਕਰੀ ਜਾਂਦੇ ਹੋ। ਕਦੇ ਗੱਗਾ ਮੇਰੇ ਬੰਨੇ ਪੈ ਜਾਂਦਾ, ਕਦੇ ਤੂੰ ਪੈ ਜਾਂਦੀ ਆ।
ਉਹ ਤਾਂ ਮੇਰੇ ਤਿਆਰ ਹੋਏ ਤੇ ਮੱਚੀ ਜਾਂਦੀ ਰਹਿੰਦੀ ਆ, ਆਪ ਨਹਾ ਲਿਆ ਕਰੇ ਤੜਕੀ। ਜੇ ਮੈਂ ਤਿਆਰ ਹੋ ਜੰਨੀ ਆ, ਮੈਨੂੰ ਸ਼ੌਂਕ ਹੈਗਾ ਤਿਆਰ ਹੋਣਾ, ਉਹਨੂੰ ਸ਼ੌਂਕ ਨਹੀਂਗਾ, ਨਾ ਹੋਵੇ ਫਿਰ ਨਹੀਂ ਹੁੰਦੀ ਤਿਆਰ, ਮੇਰੇ ਤੇ ਨਾ ਪਰ ਮੱਚੇ।
ਮੇਰੀ ਗੱਲ ਸੁਣ, ਆਹ ਲੜਾਈ ਤਾਂ ਤੁਹਾਡੀ ਦੋਨਾਂ ਦੀ ਆਪਸ ਵਿੱਚ ਸੱਸ ਨੂੰਹਾਂ ਦੀ ਹੈ, ਤੇ ਚੜੀ ਤੁਸੀਂ ਮੇਰੇ ਤੇ ਜਾਂਦੇ ਹੋ, ਦਾਰੂ ਤੋਂ ਦਾਰੂ ਨੂੰ ਬਦਨਾਮ ਕਰੀ ਜਾਂਦੇ ਹੋ ਮੇਰੀ ਨੂੰ ਤੁਸੀਂ।
ਉਹ ਤਾਂ ਮੇਰੇ ਆਪਦੇ ਵਾਸਤੇ ਕਹਿਣੀ ਆ ਵੀ ਤੂੰ ਨਾ ਪੀਆ ਕਰ, ਇਹ ਤਾਂ ਮੇਰੀ ਜੂਨ ਖਰਾਬ ਕਰ ਦੇਣਗੇ।
ਚੁੱਪ ਕਰਕੇ ਕੋਈ ਨਹੀਂ, ਤੂੰ ਚੁੱਪ ਕਰਕੇ ਆਪਦਾ ਕੰਮ ਕਰ ਜਾ।
ਇਹ ਨਹੀਂ ਮੰਨਦਾਗਾ ਗੱਲ ਨੂੰ ਜਮੇ, ਪਤਾ ਨਹੀਂ ਕਿੱਦੇ ਸੁਧਰੂਗਾ।
ਚੱਲ ਸੰਨੀ ਦਾ ਤਾਂ ਹੋ ਗਿਆ, ਅੰਦਰ ਜਾ ਕੇ ਦੇਖਦੀ ਆ ਕੋਈ ਜੇ ਕੰਮ ਹੋਇਆ। ਉਹ ਤਾਂ ਮਹਾਰਾਣੀ ਨੇ ਕੋਈ ਡੱਕਾ ਤੋੜਨਾ ਨਹੀਂ।
ਕੀ ਬੋਲੀ ਜਾਂਦੀ ਆ? ਪਹਿਲਾਂ ਤਾਂ ਤੂੰ ਉਹਨੂੰ ਉਂਗਲਾਂ ਲਾ ਕੇ ਹਟੀ ਹੈਗੀ।
ਕੁਛ ਨਹੀਂ ਮੰਮੀ। ਕਿਹਨੂੰ ਲਾਈਆਂ ਮੰਮੀ ਮੈਂ ਉਂਗਲਾਂ?
ਤੇਰੇ ਡੈਡੀ ਨੂੰ।
ਮੈਂ ਕੀ ਆਖਿਆਗਾ?
ਨਾ ਤੇਥੋਂ ਤੇਰੀ ਜੀਭ ਰਹਿੰਦੀ ਨਹੀਂ ਹੁੰਦੀਗੀ, ਸਾਰਾ ਦਿਨ ਉਂਗਲਾਂ ਲਾਈ ਜਾਂਦੀ ਰਹਿੰਦੀ ਹੈਗੀ।
ਮੈਂ ਤਾਂ ਐਂ ਆਖਿਆ ਸੀ ਮੰਮੀ, ਮੇਰੀ ਗੱਲ ਸੁਣ, ਨਾਲੇ ਮੈਂ ਤੇਰੇ ਬਾਰੇ ਨਹੀਂ ਕੋਈ ਗੱਲ ਕਰੀ। ਮੈਂ ਤਾਂ ਐਂ ਆਖਿਆ ਸੀ ਵੀ ਡੈਡੀ ਮੇਰੇ ਨਾਲ ਆ ਮਾੜਾ ਜਿਹਾ ਨੀਰਾ ਪਵਾ ਦੋ ਅੰਦਰ।
ਮੈਂ ਸਾਰਾ ਕੁਝ ਸੁਣਿਆਗਾ ਜਿਹੜਾ ਕੁਝ ਤੂੰ ਬੋਲ ਰਹੀ ਸੀਗੀ।
ਚੱਲ ਸੁਣ ਲਿਆ ਤਾਂ ਚੰਗੀ ਗੱਲ ਆ, ਉਹਨਾਂ ਗੱਲਾਂ ਤੇ ਅਮਲ ਵੀ ਕਰ ਲਿਆ ਕਰੋ ਫਿਰ।
ਮੈਂ ਨਹੀਂ ਕਰਦੀਗੀ ਕੰਮ, ਕਰਨ ਨੂੰ ਤੂੰ ਹੈਗੀ, ਮੈਂ ਨੀ ਗੀ, ਮੈਂ ਸੱਸ ਹੈਗੀ।
ਥੋੜੇ ਦਿਨ ਹੀ ਜਾ ਫਿਰ ਮੰਮੀ, ਗੋਡਿਆਂ ਥੱਲੇ ਲਾਉਂ, ਦੇਖੀ ਜਾਓ ਤੈਨੂੰ ਫਿਰ ਜਿਹੜਾ ਕੁਝ ਹੋਊਗਾ।
ਐ ਕਿਵੇਂ ਗੋਡਿਆਂ ਥੱਲੇ ਲਵੇਂਗੀ?
ਫਿਰ ਲੈਣੀ ਪਊਗਾ ਹੁਣ, ਮੈਨੂੰ ਸੁੱਖ ਕੇ ਦਿੱਤਾ ਹੋਇਆ ਕੱਲੀ ਨੂੰ ਸਾਰਾ ਕੰਮ। ਤੁਸੀਂ ਵੀ ਮਾੜਾ ਮੋਟਾ ਡੱਕਾ ਤੋੜ ਲਿਆ ਕਰੋ।
ਮੈਂ ਨਹੀਂ ਕਰਦੀ ਕੰਮ, ਮੈਂ ਘਰ ਦੀ ਮਾਲਕਣ ਹੈਗੀ।
ਫਿਰ ਮਾਲਕ ਤਾਂ ਮੈਂ ਵੀ ਆ, ਫੇਰ ਕੀ ਹੈ ਜੇ ਮੇਰੇ ਘਰ ਵਾਲਾ ਗੂੰਗਾ ਗਾ? ਉਹਦਾ ਨਾ ਕਰਦੇ, ਉਹਦਾ ਫਿਰ ਨੌਕਰਾਣੀ ਭਾਲਣੀ ਸੀ, ਇਸ ਘਰ ਦੀ ਨੂੰਹ ਨਹੀਂ ਲਿਆਉਣੀ ਸੀਗੀ।
ਮੈਨੂੰ ਨਹੀਂ ਪਤਾ ਇਸ ਚੀਜ਼ ਦਾ, ਠੀਕ ਹੈ ਨਾ? ਪਰ ਮੈਨੂੰ ਕੰਮ ਨੂੰ ਨਾ ਨਾ ਕਹੀਂ।
ਉਹਦੇ ਤਾਂ
ਮੈਂ ਜਿੰਨਾ ਕੁ ਕਰਦੀ ਆ ਬਸ ਸਹੀ ਹੈਗਾ, ਪਰ ਮੈਨੂੰ ਕੰਮ ਨੂੰ ਨਹੀਂ ਕਹਿਣਾਗਾ।
ਉਹਦਾ ਤਾਂ ਮੰਮੀ ਤੂੰ ਵੀ ਕਹਿਤਾ ਸੀਗਾ ਵੀ ਚੱਲ ਕੋਈ ਨਾ ਪੁੱਤ, ਜਿਹੋ ਜਿਹਾ ਵੀ ਹੈਗਾ ਮੇਰਾ ਮੁੰਡਾ, ਮੈਂ ਤੇਰੇ ਨਾਲ ਆ, ਸਾਡੇ ਤੇ ਨਾਲ ਕੰਮ ਵਾਲੀ ਲੱਗੀ ਪਈ ਆ। ਕਿੱਥੇ ਆ ਕੰਮ ਵਾਲੀ? ਮੈਨੂੰ ਨਹੀਂ ਪਤਾ ਸੀ ਵੀ ਤੁਸੀਂ ਮੈਨੂੰ ਕੰਮ ਵਾਲੀ ਕਹਿੰਦੇ ਹੋਗੇ।
ਨਾਲੇ ਨਾ ਮੈਨੂੰ ਵੱਧ ਘੱਟ ਨਾ ਬੋਲਿਆ ਕਰ, ਜਿੰਨੀ ਤੇਰੀ ਜ਼ਬਾਨ ਚੱਲਦੀ ਆ ਨਾ ਓਨੇ ਹੱਥ ਚਲਾਇਆ ਕਰ ਨਾਲੇ।
ਸਹੀ ਕਿਹਾ ਇਹਨੇ, ਹਜੇ ਤਾਂ ਮੇਰੀ ਜ਼ਬਾਨ ਹੀ ਚੱਲਦੀ ਆ, ਹੱਥ ਤਾਂ ਹੁਣ ਚੱਲਣਗੇ। ਮੈਂ ਦੱਸੂ ਤੈਨੂੰ ਚੀਜ਼ ਮੈਂ ਕੀ ਆ। ਮੈਂ ਤਾਂ ਕਹਿੰਦੀ ਸੀ ਕਾਹਨੂੰ ਕਾਹਨੂੰ, ਨਾਲੇ ਪਿੰਡ 'ਚ ਥੂ ਥੂ ਤੇਰੇ ਤੇ ਹੀ ਹੋਊਗੀ ਵੀ ਨੂੰਹ ਨੇ ਹੱਥ ਚੱਕ ਲਿਆ ਸੱਸ ਤੇ। ਉਰੇ ਆ ਵੇ ਤੂੰ ਵੀ, ਸਾਰਾ ਦਿਨ ਡੱਪ ਡੱਪ ਕਰਦਾ ਫਿਰਦਾ ਰਹਿਣਾ ਗਾ। ਮੇਰੀ ਗੱਲ ਸੁਣ।
ਕੀ ਹੈ?
ਹਾਏ ਹਾਏ, ਤੈਨੂੰ ਤੇਰੇ ਨਾਲ ਗੱਲ ਕਰਨਾ ਤਾਂ ਕੰਧ 'ਚ ਟੱਕਰ ਮਾਰਨਾ।
ਹਾਂ।
ਆਵਦੀ ਮਾਂ ਨੂੰ ਸਮਝਾ ਲਾ, ਨਾ ਇੱਕ ਅੱਧਾ ਦਿਨ ਜਾਂਦਾ ਨਹੀਂ, ਮੈਂ ਗੋਡਿਆਂ ਥੱਲੇ ਦੇ ਲੂੰ, ਮੈਂ ਤੈਨੂੰ ਦੱਸਤਾ ਉਹਨੂੰ। ਇਹ ਕਹਿ ਕੇ ਸਰ ਗਿਆ ਤੈਨੂੰ ਤਾਂ, ਫਿਰ ਤਾਂ ਤੂੰ ਵੀ ਮੈਨੂੰ ਢਾਉਣ ਆਏਗਾ, ਮੈਂ ਤੈਨੂੰ ਦੱਸਤਾ। ਸਮਝਾ ਲਾ ਉਹਨੂੰ, ਨਾਲੇ ਉਹ ਤੇਰੇ ਪਿਓ ਨੂੰ ਦੱਸ ਦੇ, ਜੇ ਉਹਦੇ ਖਾਨੇ 'ਚ ਗੱਲ ਪਊਗੀ। ਉਹਨੂੰ ਦੱਸ ਕੀ ਹੋਇਆ ਸੀ ਦੁਬਾਰੇ ਵਿਆਹ ਕਰਾਉਣ ਨੂੰ। ਜੇ ਮੈਨੂੰ ਲੱਗਦਾ ਮੈਨੂੰ ਤਲਾਕ ਕਰਾਉਣਾ ਪਊਗਾ ਹੁਣ ਬੁੜੇ ਜੇ ਦਾ, ਐ ਨਹੀਂ ਕੰਮ ਚੱਲਦਾ ਹੈਗਾ। ਇਹ ਤਾਂ ਨਾ ਬੁੜੀ ਜੀ ਤੇ ਮੈਨੂੰ ਕੋਈ ਨਾ ਚੱਕਰ ਚਲਾਉਣਾ ਹੀ ਪਊਗਾ। ਵੀ ਐਂ ਕਹਿ ਦਿੰਦੀ ਆ, ਬਾਪੂ ਇਹ ਤਾਂ ਐਂ ਤੁਰੀ ਫਿਰਦੀ ਆ, ਤਾਂ ਫਲਾਨੇ ਨਾਲ ਢਿਮਕੇ ਨਾਲ ਦੇਖਦੀ ਆ ਕੋਈ ਚੱਕਰ ਚਲਾ ਕੇ ਜੇ ਚੱਲੂਗਾ।
ਹੈਪੀ ਪੁੱਤ।
ਹਾਂਜੀ ਤਾਇਆ ਜੀ।
ਹਾਂ,
ਠੀਕ ਹੈ, ਵਧੀਆ।
ਗਲਾਸ ਹੈਗਾ ਇੱਥੇ ਗਲਾਸ?
ਗਲਾਸ ਗਲਾਸ ਹੀ ਕਰਨਾ ਸੀ ਤਾਇਆ।
ਉਹ ਯਾਰ ਮੈਂ ਪੈਗ ਲਾਉਣਾ ਸੀਗਾ।
ਅੱਗੇ ਤਾਇਆ ਦੁਕਾਨ ਤੇ ਬੰਦ ਆ ਯਾਰ।
ਕੋਈ ਗੱਲ ਨਹੀਂ ਹੈਪੀ ਯਾਰ, ਐਂ ਕੀ ਹੁੰਦਾ ਹੁੰਦਾ।
ਨਾ ਤਾਇਆ, ਦੁਕਾਨ ਤੇ ਵਾਪਸ ਫੁੱਟ ਤੇ ਪੈਗ ਲਾਏਗਾ।
ਹੈਂ?
ਪੈਗ ਲਾਉਣਾ ਬੰਦ ਆ ਇੱਥੇ।
ਅੱਛਾ।
ਹਾਂ, ਤੂੰ ਘਰ ਦਾ ਮੋਢੇ ਬੜਾ ਦੇਖ ਕੇ ਚੱਲ। ਗੱਗਾ ਦਾ ਲਿਆ ਕੇ ਮੋਟਰਾਂ ਵੇਚ ਵੇਚ ਕੇ ਕਮਾਈ ਕਰਦਾ, ਤੂੰ ਇਹ ਚ ਪਾਈ ਡਾਈ ਜਾਂਦਾ ਪੈਸੇ। ਮੈਂ ਤੇਰੇ ਜਵਾਕਾਂ ਵਰਗਾ ਚੱਲ ਸੋਹਣਾ ਸੋ ਕਹਿਣਾ ਤਾਂ ਨਹੀਂ ਸੀਗਾ, ਐ ਨਾ ਕਰਿਆ ਕਰਦਾ ਯਾਰ।
ਕੋਈ ਨਹੀਂ ਹੈਪੀ, ਤੈਨੂੰ ਕੀ ਪਤਾ, ਇਹ ਮੈਥੋਂ ਛੱਡੀ ਨਹੀਂ ਜਾਂਦੀ ਯਾਰ ਹੁਣ।
ਤਾਇਆ, ਦਾਰੂ ਤਾਂ ਛੱਡਣੀ ਤਾਂ ਪਊਗੀ। ਹੁਣ ਤਾਂ ਸੋਹਣਾ ਤੇਰਾ ਦੂਜੀ ਤਾਈ ਆ ਗਈ, ਹੁਣ ਤਾਂ ਨਾ ਅੜੋ। ਚੱਲ ਪਹਿਲਾਂ ਤਾਂ ਘਰ ਖਰਾਬ ਕਰ ਲਿਆ ਹੁਣ ਜਿਹੜਾ ਕਰਨਾ ਸੀ।
ਚੱਲ ਕੋਈ ਨਹੀਂ ਹੈਪੀ, ਮੈਂ ਕੀ ਕਰਾਂ। ਹੁਣ ਤਾਂ ਨਿੱਕੇ ਨਿੱਕੇ ਜਵਾਕ ਵੀ ਮੱਤਾਂ ਦੇਣ ਲੱਗ ਗਏ, ਇਹਨਾਂ ਨੂੰ ਕੀ ਪਤਾ ਇਹ ਰੋਗ ਪੁਰਾਣੇ ਹੁੰਦੇ ਨੇ, ਨਹੀਂ ਟੁੱਟਦੇ ਛੇਤੀ ਛੇਤੀ।
ਬਾਪੂ, ਮੈਂ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਸੀ।
ਹਾਂ ਭਾਈ।
ਮੈਂ ਕਹਿੰਦੀ ਸੀ ਬਾਪੂ, ਉਰੇ ਆਓ, ਤੁਹਾਨੂੰ ਕੁਝ ਦਿਖਾਉਣਾ ਸੀਗਾ।
ਹੈਂ?
ਤੁਹਾਨੂੰ ਕੁਝ ਦਿਖਾਉਣਾ ਸੀ ਬਾਪੂ।
ਕੀ ਦਿਖਾਏਂਗੀ?
ਆਓ ਦੇਖ ਬਾਪੂ, ਬੇਬੇ ਨਾ ਕਦੋਂ ਦੀ ਫੋਨ ਤੇ ਲੱਗੀ ਪਈ ਆ। ਹੁਣ ਮੈਨੂੰ ਲੱਗਦਾ ਤੁਹਾਡੀ ਸਰਵਿਸ ਕਰਵਾਊਗੀ, ਆਪਦੇ ਭਰਾਵਾਂ ਕੋਲ ਤੁਹਾਡੀਆਂ ਚੁਗਲੀਆਂ ਲਾਈ ਜਾਂਦੀ ਆ।
ਉਹ ਕੋਈ ਨਹੀਂ ਭਾਈ, ਮੈਨੂੰ ਨਹੀਂ ਕੁਛ ਕਹਿ ਸਕਦਾ ਕੋਈ।
ਬਾਪੂ, ਲਾਈਟਲੀ ਨਾ ਲੈ ਗੱਲ ਨੂੰ, ਸੀਰੀਅਸ ਲੈ। ਮੈਂ ਫੇਰ ਪਤਾ ਲੱਗੂ ਜਦੋਂ ਉਹਦੇ ਭਰਾ ਆ ਗਏ ਗੱਡੀਆਂ ਭਰ ਕੇ। ਧਿਆਨ ਦੇ ਲਓ ਮਾੜਾ ਮੋਟਾ ਗੱਲ ਬੰਨੀ। ਅੱਗੇ ਤੁਹਾਡੀ ਮਰਜ਼ੀ ਹੈ, ਮੈਂ ਤਾਂ ਕੁਛ ਨਹੀਂ ਕਹਿਣਾ ਹੈਗਾ।
ਚੱਲ ਕੋਈ ਨਹੀਂ, ਤੁਸੀਂ, ਮੈਂ ਕਰਦਾ ਗੱਲ ਉਹਦੇ ਨਾਲ।
ਦੇਖ ਲਓ ਬਾਪੂ, ਇੱਕ ਮਿੰਟ ਆ ਤਾਂ ਜਾਓ ਮੇਰੇ ਨਾਲ।
ਹਾਂ।
ਆ ਜਾਓ ਬਾਪੂ। ਉਹ ਦੇਖ।
ਹਾਂ, ਮੇਰੀ ਗੱਲ ਸੁਣ, ਆ ਕਿਹਨੂੰ ਲਾਇਆ ਫੋਨ?
ਕਿਸੇ ਨੂੰ ਨਹੀਂ ਲਾਇਆ।
ਉਰੇ ਪਾ, ਉਰੇ।
ਕਿਉਂ? ਮੈਂ ਨਹੀਂ ਫੋਨ ਦਿੰਦੀ ਗੀ।
ਤੂੰ ਮੈਨੂੰ ਫੜਾ ਉਰੇ।
ਕਿਉਂ ਫੋਨ ਦੇਵਾਂ?
ਤੂੰ ਫੜਾ ਉਰੇ।
ਨਹੀਂ ਨਹੀਂ, ਮੇਰੇ ਫੋਨ ਨੂੰ ਹੱਥ ਨਹੀਂ ਲਾਉਣਾ, ਮੈਂ ਤੁਹਾਨੂੰ ਦੱਸਤਾ।
ਤੂੰ ਫੋਨ ਫੜਾ ਮੈਨੂੰ। ਤੂੰ ਮੈਨੂੰ ਇੱਕ ਵਾਰੀ ਫੋਨ ਫੜਾ ਦੇ।
ਤੂੰ ਲਾ ਲੂਤੀਆਂ ਲਾਈਆਂ ਨੇ।
ਨਹੀਂ ਮੰਮੀ, ਮੈਂ ਤਾਂ ਕੋਈ ਗੱਲ ਨਹੀਂ ਕਰੀ, ਮੈਂ ਤਾਂ ਰੋਟੀ ਵਾਸਤੇ ਕਹਿਣ ਆਈ ਸੀ ਬਾਪੂ ਨੂੰ।
ਮੈਨੂੰ ਪਤਾ ਹੈਗਾ, ਮੈਂ ਦੇਖੀ ਜਾਨੀ ਆ, ਮੇਰਾ ਧਿਆਨ ਤੁਹਾਡੇ, ਮੇਰੇ ਫੋਨ ਨੂੰ ਹੱਥ ਨਹੀਂ ਲਾਉਣਾਗਾ, ਮੈਂ ਤੁਹਾਨੂੰ ਕਹਿ ਤਾ ਇੱਕ ਵਾਰ।
ਤੂੰ ਮੈਨੂੰ ਫੋਨ, ਕਿਉਂ?
ਦੇਖ ਡੈਡੀ, ਹੱਥ ਲਾਉਣ ਦਿੰਦੀ ਆ ਫੋਨ ਤੇ ਸੋਨੂੰ?
ਹਾਂ,
ਫਿਰ ਤੁਸੀਂ ਮੈਨੂੰ ਕਹਿੰਦੇ ਹੁੰਨੇ ਹੋਗੇ ਵੀ ਤੂੰ ਤਾਂ ਉਹੀ ਬੋਲੀ ਜਾਂਦੀ ਆ। ਦੇਖ ਲਓ।
ਨਸੀਬੋ, ਤੂੰ ਫੋਨ ਫੜਾ ਦੇ।
ਇਹੋ ਜਿਹਾ ਕੁਛ ਨਹੀਂਗਾ, ਮੈਂ ਫੋਨ ਨਹੀਂ ਆਪਦਾ ਚੈੱਕ ਕਰਾਉਣਾ।
ਬਾਪੂ, ਧਿਆਨ ਦੇ ਲਾ।
ਮੈਂ ਤੈਨੂੰ ਗਲਤ ਨਹੀਂ ਸਮਝਦਾ, ਕੁਛ ਨਹੀਂ ਗੱਲਬਾਤ। ਤੂੰ ਮੈਨੂੰ ਐਂ ਦੱਸ ਦੇ ਵੀ ਤੂੰ ਆਪਦੇ ਪੇਕਿਆਂ ਨੂੰ ਫੋਨ ਲਾਇਆ?
ਹਾਂਜੀ।
ਕਿਉਂ ਕਿਉਂ ਲਾਇਆ?
ਬਾਪੂ, ਤੇਰੇ ਹੱਡ ਪੋਲੇ ਕਰਾਉਣੇ ਆ, ਹੱਡ।
ਤੂੰ ਮੈਂ ਲਾਉਣਾ ਨਹੀਂਗਾ।
ਤੂੰ ਚੱਲ ਭਾਈ, ਤੂੰ ਚੱਲ।
ਬਾਪੂ, ਮੈਂ ਤਾਂ ਉਰੇ ਖੜੀ ਆਂ ਇੱਕ ਪਾਸੇ, ਮੈਂ ਕੁਛ ਨਹੀਂ ਕਹਿੰਦੀ, ਕਰ ਲੋ ਗੱਲ ਜਿਹੜੀ ਕਰਨੀ।
ਤੂੰ ਇਹਨਾਂ ਦੇ ਮਗਰ ਨਾ ਲੱਗ, ਘਰ ਪੱਟ ਲੇਗਾ ਤੂੰ ਆਪਦਾ।
ਤੂੰ ਆ ਮੇਰੇ ਨਾਲ, ਉਰੇ ਆ, ਮੇਰੀ ਗੱਲ ਸੁਣ।
ਤੂੰ ਤੇਰਾ ਤਾਂ ਮੈਂ
ਹੁਣ ਲੱਗੂ ਪਤਾ ਤੈਨੂੰ, ਕਰਦੀ ਸੀ ਨਾ ਬਾਹਲੇ ਨਖਰੇ ਜੇ, ਹੁਣ ਪਤਾ ਲੱਗੂ, ਦੇਖੀ ਸਹੀ ਕਿਹਦੀ ਚੱਲਦੀ ਐ, ਇਹਦੀ ਚੱਲਦੀ ਐ ਕਿ ਮੇਰੀ। ਚਲਾਤਾ ਮੈਂ ਤਾਂ ਚੱਕਰ ਜਿਹੜਾ ਚਲਾਉਣਾ ਸੀ।
ਚੱਲ, ਮੇਰੀ ਗੱਲ ਸੁਣ, ਮੈਂ ਤੈਨੂੰ ਐ ਨਹੀਂ ਕਹਿੰਦਾ ਵੀ ਤੂੰ ਗਲਤ ਫੋਨ ਲਾਇਆ ਸੀ ਕਿਸੇ ਨੂੰ। ਮਾੜੀ ਮਾੜੀ ਗੱਲ ਤੇ ਨਾ ਆਪਦੇ ਪੇਕਿਆਂ ਨੂੰ ਫੋਨ ਨਾ ਲਾਇਆ ਕਰ।
ਨਹੀਂ ਜੀ, ਉਹ ਮੈਂ ਆਪਦੇ ਪੇਕਿਆਂ ਨੂੰ ਫੋਨ ਤਾਂ ਲਾਇਆ ਸੀ, ਮੈਂ ਆਪਦੇ ਭਰਾ ਨਾਲ ਗੱਲਾਂ ਕਰੀ ਜਾਂਦੀ ਸੀ। ਕੋਈ ਸੌ ਗੱਲ ਹੁੰਦੀ ਹੈ ਭੈਣ ਭਰਾ ਦੀ। ਫਿਰ ਇਹ ਤਾਂ ਤੇਰੇ ਉਂਗਲਾਂ ਲਾਉਣ ਲੱਗ ਜਾਂਦੇ ਆ ਕੇ।
ਉਹ ਤਾਂ ਚੱਲ,
ਇਹ ਥੋੜੀ ਹੁੰਦਾ ਵੀ ਮੈਂ ਕਿਤੇ ਹੋਰ ਫੋਨ ਲਾਈ ਬੈਠੀ ਆ। ਲੈ ਤੁਸੀਂ ਮੇਰਾ ਫੋਨ ਚੈੱਕ ਕਰ ਸਕਦੇ ਹੋਗੇ ਜੇ ਤੁਹਾਨੂੰ ਇੰਨੀ ਆ ਤਾਂ।
ਨਹੀਂ, ਉਹ ਨਹੀਂ ਨਹੀਂ, ਉਹ ਗੱਲ ਨਹੀਂ। ਮੈਂ ਤੈਨੂੰ ਕੁਛ ਨਹੀਂ ਕਿਹਾ, ਮੈਂ ਤੈਨੂੰ ਕੀ ਕਹਿਣਾਗਾ। ਤੂੰ ਉਹਨੂੰ ਵੀ ਮਾੜਾ ਮੋਟਾ ਆਪਦੇ ਹੱਥ 'ਚ ਰੱਖਿਆ ਕਰ, ਇੰਨਾ ਨਾ ਬੋਲਿਆ ਕਰ ਤੂੰ।
ਮੈਂ ਕੁਛ ਨਹੀਂ ਬੋਲਦੀ, ਉਹ ਤਾਂ ਮੇਰੇ ਤੋਂ ਹੀ ਲੱਗਦੀ ਰਹਿੰਦੀ ਹੈਗੀ, ਪਤਾ ਨਹੀਂ ਕਿਉਂ। ਇੱਕ ਤੁਹਾਡੀ ਇਹਦੇ ਕਰਕੇ ਨਾ ਮੈਂ ਬਹੁਤ ਦੁਖੀ ਹੈਗੀ। ਤੁਸੀਂ ਮਾੜਾ ਮੋਟਾ ਜਿਹਾ ਸੰਭਲ ਜੋ ਤਾਂ ਸਹੀ ਸੀਗਾ।
ਤੁਹਾਡੇ ਕਰਕੇ ਹੀ ਮੈਨੂੰ ਇੰਨਾ ਕੁਝ ਸੁਣਨਾ ਪੈਂਦਾ ਗਾ।
ਕੋਈ ਨਹੀਂ, ਕੋਈ ਨਹੀਂ, ਘਬਰਾਇਆ ਨਾ ਕਰ, ਘਬਰਾਇਆ ਨਾ ਕਰ, ਕੋਈ ਨੀ, ਸਭ ਠੀਕ ਹੋ ਜਾਊਗਾ।
ਉਹਦੀਆਂ ਹੱਦਾਂ ਬਹੁਤ ਪਾਰ ਹੋਈ ਜਾਂਦੀਆਂ ਹੁਣ, ਜਿਹੜੀਆਂ ਤੈਨੂੰ ਉਂਗਲਾਂ ਲਾ ਲਾ ਕੇ ਮੈਨੂੰ ਮੇਰੇ ਖਿਲਾਫ ਭੜਕਾਈ ਜਾਂਦੀ ਹੈ ਤੈਨੂੰ।
ਨਹੀਂ ਕਹਿੰਦੀ ਕੁਛ ਉਹ, ਕੁਛ ਨਹੀਂ ਕਹਿੰਦੀ, ਉਹ ਤਾਂ ਇੰਨੀ ਸਿਆਣੀ ਆ ਵਿਚਾਰੀ।
ਤੇ ਫਿਰ ਉਹਦਾ ਕੀ ਮਤਲਬ ਸੀ ਮੇਰੇ ਫੋਨ ਕਰਦੀ ਕੋਲੇ ਲੈ ਕੇ ਆਉਣ ਦਾ? ਉਹਦੇ ਦਿਮਾਗ 'ਚ ਕੁਝ ਹੋਰ ਚੱਲੀ ਜਾਂਦਾਗਾ।
ਚੱਲ ਕੋਈ ਨੀ, ਮੈਂ ਉਹਨੂੰ ਸਮਝਾ ਦੂੰਗਾ।
ਉਹਨੂੰ ਸਮਝਾਓ ਤੁਸੀਂ ਵੀ ਮੇਰੀ ਜ਼ਿੰਦਗੀ 'ਚ ਦਖਲਅੰਦਾਜ਼ੀ ਨਾ ਦੇਵੇ।
ਨਾਲੇ ਜੋਧੇ ਨੂੰ ਵੀ ਉਹ ਥੋੜਾ ਜਿਹਾ ਵੱਧ ਘੱਟ ਬੋਲਦੀ ਰਹਿੰਦੀ ਆ, ਮੈਨੂੰ ਬਹੁਤ ਦੁੱਖ ਲੱਗਦਾ। ਜੋ ਵਿਚਾਰੇ ਨੂੰ ਪਹਿਲੇ ਦਿਨ ਤੋਂ ਕੋਈ ਰੋਗ ਲੱਗਿਆ ਮਹਾਰਾਜ ਬੰਨਿਓ, ਮੈਥੋਂ ਝੱਲਿਆ ਨਹੀਂ ਜਾਂਦਾ, ਉਹਨੂੰ ਵੀ ਬਹੁਤ ਬੋਲਦੀ ਆ।
ਉਹ ਸਾਰਿਆਂ ਨੂੰ ਬੋਲਦੀ ਹੈਗੀ, ਉਹਦਾ ਮੂੰਹ ਖੁੱਲਿਆ ਹੋਇਆਗਾ, ਕੋਈ ਕਹਿੰਦਾ ਨਹੀਂ ਨਾ ਕੁਛ ਤਾਂ ਕਰਕੇ।
ਤੂੰ ਵੀ ਉਹਨੂੰ ਪਿਆਰ ਨਾਲ ਸਮਝਾ ਕੇ ਦੇਖ ਲੈ, ਕਹਿ ਵੀ ਨਾ ਅਮਨ ਐਂ ਨਹੀਂ ਬੋਲੀਦਾ ਹੁੰਦਾ। ਤੂੰ ਪਿਆਰ ਨਾਲ ਉਹਨੂੰ, ਤੂੰ ਪਿਆਰ ਨਾਲ ਬੁਲਾਉਂਦੀ ਕਾਹਤੋਂ ਨਹੀਂ ਉਹਨੂੰ? ਤੂੰ ਵੀ ਪਿਆਰ ਨਾਲ ਬੁਲਾਇਆ ਕਰ ਉਹਨੂੰ।
ਜਦੋਂ ਉਹ ਮੈਨੂੰ ਨਹੀਂ ਜਰਦੀ ਗੀ, ਫਿਰ ਮੈਂ ਵੀ ਨਹੀਂ ਜਰਦੀ ਉਹਨੂੰ, ਜਦੋਂ ਮੈਨੂੰ ਵੀ ਨਹੀਂ ਚੰਗੀ ਲੱਗਦੀ।
ਘਰ 'ਚ ਕਲੇਸ਼ ਨਹੀਂ ਚੰਗਾ ਹੁੰਦਾ, ਕਲੇਸ਼ ਮਾੜਾ ਹੁੰਦਾ ਹੈਗਾ, ਇੱਕ ਦਿਨ ਲੈ ਕੇ ਬਹਿ ਜਾਂਦਾ ਕਿਸੇ ਨੂੰ।
ਚੱਲ ਕੋਈ ਨਹੀਂ, ਤੇਰੇ ਵਾਲਾ ਗੱਲ ਵੀ ਤੇ ਮੰਨ ਲੈਣੀ ਹੈ, ਚੱਲ ਮੈਂ ਪਿਆਰ ਕਰਕੇ ਵੀ ਦੇਖ ਲੂੰਗੀ
ਹਾਂ ਹਾਂ, ਉਹਨੂੰ ਪਿਆਰ ਨਾਲ ਬੁਲਾਇਆ ਕਰ।
ਵੀ ਕਿਵੇਂ ਕਹਿੰਦੀ ਹੈ ਮੈਨੂੰ।
ਚੱਲ
ਪਰ ਨਹੀਂ, ਉਹ ਸੁਧਰਦੀ ਸਾਧਰਦੀ ਨੀ ਗੀ। ਆਹ ਹਰਕਤਾਂ ਜਿਹੜੀਆਂ ਉਹਦੀਆਂ ਚੱਲ ਰਹੀਆਂ ਨੇ ਨਾ ਦਿਮਾਗ 'ਚ, ਸਾਤਰ ਦਿਮਾਗ ਚੱਲਿਆ ਪਿਆ ਉਹਦਾ ਪੂਰਾ।
ਹੁਣ ਤੂੰ ਮੇਰੀ ਗੱਲ ਸੁਣ, ਉਹਨੂੰ ਹੁਣ ਲੜਨ ਨਾ ਲੱਗ ਜੀ ਜਾ ਕੇ ਉਹਦੇ ਨਾਲ, ਉਹਦੇ ਨਾਲ ਲੜਨ ਨਾ ਲੱਗ ਜੀ ਕਿਤੇ ਤੂੰ ਜਾ ਕੇ।
ਨਹੀਂ, ਜਦੋਂ ਉਹ ਫੋਨ ਕਰਦੀ ਹੁੰਦੀ ਆ, ਉਹ ਕਿਸੇ ਨਾਲ ਹੋਰ ਗੱਲਾਂ ਕਰਦੀ ਹੁੰਦੀ ਆ?
ਹਾਂ
ਉਹ ਵੀ ਆਪਦੇ ਪੇਕਿਆਂ ਨਾਲ ਹੀ ਕਰਦੀ ਹੋਊਗੀ। ਮੈਂ ਤਾਂ ਕਦੇ ਕਿਹਾ ਨਹੀਂ, ਅੱਧੀ ਅੱਧੀ ਰਾਤ ਤੱਕ ਗੱਲਾਂ ਕਰੀ ਜਾਂਦੀ ਰਹਿੰਦੀ ਹੈਗੀ। ਆਪਦੀ ਮਾਂ ਨਾਲ ਕਿਹੜੇ ਵੇਲੇ ਤੱਕ ਲੱਗੀ ਰਹਿੰਦੀ ਹੈਗੀ ਗੱਲਾਂ ਕਰਨ, ਤੇ ਮੈਂ ਆਪਦੇ ਭਰਾ ਨਾਲ ਗੱਲ ਕਰ ਲਈ, ਫਿਰ ਕੀ ਹੋ ਗਿਆ?
ਹੁਣ ਉਹ ਫਿਰ ਕਿਉਂ ਗੱਲ ਵਧਾਈ ਆ, ਕਿਉਂ ਗੱਲ ਵਧਾਈ ਆ? ਤੁਸੀਂ ਵਗ ਜਾਓ, ਕਰ ਲਓ ਕੰਮ ਆਪਦਾ ਜਾ ਕੇ।
ਚੱਲ ਕੋਈ ਨੀ। ਗੱਲ ਤੇਰੀ ਵੀ ਸਹੀ ਹੈਗੀ, ਵਿਚਾਰੀ ਨੂੰ ਨੌਕਰਾਣੀ ਬਣਾ ਰੱਖੀ ਹੈਗੀ। ਮੈਂ ਵੀ ਕੋਈ ਕੰਮ ਕਰਿਆ ਕਰਾਂ। ਚੱਲ ਮੈਂ ਕੋਈ ਨੀ ਗੱਲ ਕਰਦੀ ਆ ਇਹਦੇ ਨਾਲ ਵੀ ਪੁੱਤ ਚੱਲ ਜੋ ਵੀ ਗਲਤੀਆਂ ਹੋਈਆਂ ਘਰ ਦੇ ਵਿੱਚ, ਚੱਲ ਕਲੇਸ਼ ਨਾ ਕਰੀਏ ਜਮਾਂ ਵੀ। ਚੱਲ ਦੇਖਦੀ ਆ ਮੈਂ ਗੱਲ ਕਰਕੇ।
ਅੱਜ ਹਿਸਾਬ ਲੈ, ਅੱਜ ਦਾ ਵੀ ਲਿਖ।
ਇਹ ਜੇ ਹਿਸਾਬ ਲਾਈਏ ਤਾਂ 1,20,000 ਦੀ ਦਾਰੂ ਮੈਂ ਇੱਕ ਸਾਲ ਚ ਪੀ ਜਾਂਦਾ। 20 ਸਾਲ ਹੋ ਗਏ। 20 ਸਾਲਾਂ ਦੇ ਵਿੱਚ 24 ਲੱਖ ਰੁਪਏ ਦੀ ਦਾਰੂ ਪੀ ਗਿਆ ਮੈਂ, 24 ਲੱਖ ਦੀ। ਇੱਕ ਸਾਡੇ ਵਾਲਾ ਗੱਗਾ ਛੋਟਾ ਭਾਈ, ਉਹ ਵਿਚਾਰਾ ਥੋੜੀ ਥੋੜੀ ਕਮਾਈ ਕਰਕੇ ਮੋਟਰਸਾਈਕਲ ਪੁਰਾਣੇ ਲਿਆ ਲਿਆ ਕੇ ਉਹ ਪੈਸੇ ਜੋੜੀ ਜਾਂਦਾ। ਇੱਧਰ ਮੈਂ ਆ 24 ਲੱਖ ਰੁਪਇਆ ਖੂਹ 'ਚ ਪਾਤਾ, ਨਾਲੇ ਆਪਦੀ ਦੇਹ ਨੂੰ ਰੋਗ ਲਾਈ ਬੈਠਾ। ਇਹ ਰੋਗ ਵੀ ਬਹੁਤ ਮਾੜਾ ਰੋਗ ਹੈ। ਅੱਜ ਮੈਂ ਇਹਨੂੰ ਹਮੇਸ਼ਾ ਹਮੇਸ਼ਾ ਲਈ ਤਿਆਗ ਦੇਣਾ। ਚੱਲ।
ਅਮਨ, ਅਮਨ, ਮੇਰੀ ਗੱਲ ਸੁਣ।
ਹਾਂ ਮੰਮੀ, ਨਾਲੇ ਮੇਰੀ ਗੱਲ ਸੁਣ, ਹੁਣ ਮੈਂ ਕੋਈ ਗੱਲ ਨਹੀਂ ਕੀਤੀ ਹੈਗੀ, ਮੈਨੂੰ ਪਤਾ ਤੂੰ ਕੀ ਗੱਲ ਕਰਨ ਆਈ ਆ।
ਕੋਈ ਨੀ, ਮੈਂ ਤੇਰੇ ਨਾਲ ਗੱਲ ਹੋਰ ਕਰਨ ਆਈ ਆਂਗੀ, ਨਾਲ ਠੰਡੇ ਸੁਭਾਅ ਨਾਲ ਬੋਲਿਆ ਕਰ ਮਾੜਾ ਜਿਹਾ।
ਮੰਮੀ, ਮੈਂ ਤਾਂ ਠੰਡੇ ਸੁਭਾਅ ਨਾਲ ਹੀ ਬੋਲਦੀ ਆ, ਤੁਸੀਂ ਰਹਿੰਦੇ ਹੋ ਤਪੇ ਤਪਾਏ।
ਨਹੀਂ, ਹੁਣ ਨਹੀਂ ਤਪਦੀ ਗੀ। ਕੋਈ ਨਹੀਂ, ਆਪਾਂ ਰਲ ਮਿਲ ਕੇ ਰਹਾਂਗੇ ਹੁਣ, ਘਰ ਦੇ ਵਿੱਚ ਏਕਾ ਰੱਖਾਂਗੇ। ਬਹੁਤ ਕਲੇਸ਼ ਕਰ ਲਿਆ, ਨਾਲੇ ਕਲੇਸ਼ ਨਾਲ ਨਹੀਂ ਘਰ ਵਸਦੇ ਹੁੰਦੇਗੇ।
ਮੈਨੂੰ ਯਕੀਨ ਜਿਹਾ ਨਹੀਂ ਆ ਰਿਹਾ ਮੰਮੀ, ਸੋਨੂੰ ਆਪਦੀ ਗਲਤੀ ਦਾ ਅਹਿਸਾਸ ਸੱਚੀ ਹੋ ਗਿਆ?
ਹਾਂ, ਸੱਚੀ ਹੋ ਗਿਆ।
ਚੱਲ ਸ਼ੁਕਰ ਆ ਰੱਬਾ, ਟਾਈਮ ਨਾਲ ਸਾਡੇ ਘਰੇ ਸ਼ਾਂਤੀ ਆ ਗਈ।
ਕੋਈ ਨਹੀਂ, ਹੁਣ ਮੈਂ ਤੇਰੇ ਨਾਲ ਕੰਮ ਕਰਾਇਆ ਕਰੂੰਗੀ, ਰਲ ਮਿਲ ਕੇ ਆਪਾਂ ਦੋਨੇ ਕੰਮ ਕਰਿਆ ਕਰਾਂਗੇ।
ਭਾਬੀ, ਘਰ ਐ ਨਹੀਂ ਵੱਸਦੇ, ਘਰ ਤਾਂ ਵਸਣਗੇ ਬਾਈ ਦੀ ਦਾਰੂ ਛੁਡਾ ਕੇ।
ਹਾਂ, ਇਹ ਵੀ ਹੈ।
ਹਾਂ,
ਮੈਨੂੰ ਤਾਂ ਲੱਗਦਾ ਨਾ ਬਾਪੂ ਜੀ ਨਾ ਟੈਨਸ਼ਨ ਜੀ ਪੀਂਦੇ ਆ ਵੀ ਕਿ ਆਪਣੇ ਘਰੇ ਕਲੇਸ਼ ਰਹਿੰਦਾ ਗਾ। ਦਾ ਡੈਡੀ ਜੀ ਵੀ ਆ।
ਲਓ, ਤੁਹਾਡੇ ਡੈਡੀ ਜੀ ਵੀ ਆ ਗਏ।
ਕਿਵੇਂ ਇਕੱਠੇ ਹੋਏ ਖੜੇ ਹੋ ਭਾਈ?
ਅਸੀਂ ਤਾਂ ਇਕੱਠੇ ਹੋਣਾ ਹੀ ਐ। ਕਿੱਥੇ ਅਸੀਂ ਤੈਨੂੰ ਸਮਝਾਈ ਜਾਂਦੇ ਆ, ਕਿੱਥੇ ਤੂੰ ਸਾਨੂੰ ਸਮਝਾਉਣਾ ਸੀਗਾ।
ਉਹ ਕੋਈ ਨਹੀਂ ਬਾਈ, ਗੱਲ ਸੁਣ। ਹੁਣ ਮੈਨੂੰ ਪਿੰਡ ਵਾਲਿਆਂ ਨੇ ਵੀ ਬਹੁਤ ਤਾਨੇ ਮਾਣੇ ਮਾਰਿਆ, ਤੁਸੀਂ ਵੀ ਮੈਨੂੰ ਘੂਰੀ ਜਾਂਦੇ ਹੋ ਉਦੋਂ ਦੇ। ਜੇ ਮੇਰੇ ਦਾਰੂ ਛੱਡਣ ਨਾਲ ਨਾ ਘਰ ਵਸਦਾ, ਆ ਲੈ ਮੈਂ ਅੱਜ ਤੋਂ ਬਾਅਦ ਨਾ ਇਹਨੂੰ ਹੱਥ ਵੀ ਨਹੀਂ ਲਾਉਂਦਾ। ਘਰ ਚੋਂ ਕਲੇਸ਼ ਦੂਰ ਹੋਣਾ ਚਾਹੀਦਾ। ਆ ਚੱਕ, ਅੱਜ ਤੋਂ ਬਾਅਦ ਹੱਥ ਨਹੀਂ ਲਾਉਂਦਾ ਮੈਂ, ਪਰ ਤੁਸੀਂ ਖੁਸ਼ ਰਹੋ।
ਸਹੀ ਕੀਤਾ ਜੀ ਤੁਸੀਂ ਸ਼ਰਾਬ ਛੱਡ ਕੇ। ਜੇ ਘਰ ਦਾ ਮੋਢ ਹੀ ਖਰਾਬ ਹੋਊਗਾ ਨਾ, ਤੇ ਫਿਰ ਆਪਾਂ ਬੱਚਿਆਂ ਨੂੰ ਕੀ ਸਿਖਾਵਾਂਗੇ?
ਅੱਜ ਤੋਂ ਬਾਅਦ ਮੈਂ ਨਹੀਂ ਹੱਥ ਨਹੀਂ ਲਾਉਂਦਾ।
ਉਹ ਸ਼ੁਕਰ ਆ ਉਹ ਪ੍ਰਮਾਤਮਾ, ਸਾਡੇ ਘਰੇ ਵੀ ਤੂੰ ਆਇਆ।
ਚਲੋ ਜੀ, ਸ਼ੁਕਰ ਹੈ ਜੀ।
ਨਾਲੇ ਬਾਪੂ, ਤੁਸੀਂ ਚੰਗਾ ਕੀਤਾ, ਟਾਈਮ ਨਾਲ ਸੋਨੂੰ ਵੀ ਸੁਰਤ ਆ ਗਈ। ਨਾਲੇ ਇਹ ਦਾਰੂ ਚੋਂ ਕਿਸੇ ਨੇ ਕੁਛ ਕੱਢਿਆਗਾ ਅੱਜ ਤੱਕ? ਘਰ ਬਰਬਾਦ ਹੀ ਹੋਇਆ ਇਹ ਚੰਦਰੀ ਦਾਰੂ ਕਰਕੇ। ਕਈਆਂ ਮਾਵਾਂ ਦੇ ਪੁੱਤ ਖਾ ਗਈ, ਕਈਆਂ ਦੇ ਘਰ ਬਰਬਾਦ ਹੋ ਗਏ। ਕਿਸੇ ਨੇ ਕੁਛ ਖੱਟਿਆਗਾ?
ਹਾਂ ਪੁੱਤ, ਮੇਰੇ ਵੀ ਦਿਮਾਗ ਤੇ ਪਰਦਾ ਪੈ ਗਿਆ ਸੀ। ਪਤਾ ਨਹੀਂ ਕਿਹੜੇ ਰੋਗ, ਕਿਹੜੇ ਟਾਈਮ ਨਾਲ ਮੈਨੂੰ ਇਹ ਰੋਗ ਲੱਗ ਗਿਆ, ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਕੀ ਹੋ ਕੀ ਗਿਆ ਸੀਗਾ। ਪਰ ਪੁੱਤ, ਤੁਸੀਂ ਆ ਕੇ ਸਾਰੇ ਜਣਿਆਂ ਨੇ ਮੇਰੇ ਤੇ ਜੇ ਨਾ ਜ਼ੋਰ ਪਾਉਂਦੇ, ਸ਼ਾਇਦ ਇਹ ਸਾਰੀ ਉਮਰ ਹੀ ਨਾ ਮੈਨੂੰ ਇਹ ਖੜਾ ਛੱਡਦੀ। ਤੁਹਾਡਾ ਮੈਂ ਬਹੁਤ ਧੰਨਵਾਦ ਕਰਦਾ।
ਚੱਲ ਕੋਈ ਨਾ ਬਾਪੂ, ਹਜੇ ਵੀ ਕੁਛ ਨਹੀਂ ਵਿਗੜਿਆ ਹੈਗਾ।
ਹਾਂ ਭਾਬੀ, ਡੁੱਲੇ ਬੇਰਾਂ ਦਾ ਕੀ ਵਿਗੜਿਆ?
ਚਲੋ ਸਹੀ ਆ ਹਨਾ, ਵੀ ਟਾਈਮ ਸਿਰ ਆਪਦਾ ਉਹ ਸੈੱਟ ਹੋ ਗਏ। ਚਲੋ ਹੁਣ ਨੀ ਕਦੇ ਵੀ ਸ਼ਰਾਬ ਪੀਣੀ ਗੀ।
ਨਹੀਂ, ਮੈਂ ਨਹੀਂ ਅੱਜ ਤੋਂ ਬਾਅਦ।
ਹਾਂ, ਬੱਚਿਆਂ ਨੂੰ ਸਮਝਾ ਕੇ ਰੱਖਣਾ ਤੇ ਆਪਦਾ ਕੰਮ ਕਾਰ ਕਰਨੀ ਧਿਆਨ ਦੇਣਾਗਾ।
ਠੀਕ।
ਤੇ ਫਿਰ ਇਹ ਆਪਾਂ ਤੋਂ ਕੀ ਸਿੱਖਣਗੇ?
ਠੀਕ ਹੈ।
ਚਲੋ ਅੱਜ ਆਪਾਂ ਰਲ ਮਿਲ ਕੇ ਰੋਟੀ ਖਾਈਏ, ਅੱਜ ਮੈਂ ਰੋਟੀ ਬਣਾਉਂਗੀ।
ਚੱਲ ਵੇ ਜੋਧਿਆ।
ਆ ਜਾਓ।